ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬੀਤੇ ਦਿਨੀ ਇੱਕ ਵਿਅਕਤੀ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਸੀ ਕਿ ਉਸ ਦੇ ਘਰ ਤੇ ਕਿਸੇ ਵੱਲੋਂ ਹਮਲਾ ਕੀਤਾ ਗਿਆ। ਤਾਂ ਇਸੇ ਮਾਮਲੇ ਦੇ ਵਿੱਚ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਕੇਸ ਦਰਜ ਕੀਤਾ ਗਿਆ ਤੇ ਜਦ ਜਾਂਚ ਕੀਤੀ ਗਈ ਤੇ ਪਤਾ ਲੱਗਿਆ ਕਿ ਜਿਸ ਤੇ ਹਮਲਾ ਹੋਇਆ ਹੈ ਉਹ ਉਸਦਾ ਕਿਸੇ ਲੜਕੀ ਦੇ ਨਾਲ ਕੋਈ ਅ, ਗੱਲਬਾਤ ਸੀ, ਲੈਣਾ ਦੇਣਾ ਸੀ ਤੇ ਜਿਸ ਦੇ ਵੱਲੋਂ ਫਾਇਰਿੰਗ ਕੀਤੀ ਗਈ ਉਹ ਵੀ ਉਸ ਦੇ ਵਿੱਚ ਸ਼ਾਮਲ ਸੀ। ਤਾਂ ਲੜਕੀ ਦੇ ਨਾਲ ਗੱਲਬਾਤ ਨੂੰ ਲੈ ਕੇ ਕੋਈ ਇਹ ਜਿਹੜੀ ਫਾਇਰਿੰਗ ਹੋਈ ਹੈ, ਇਹ ਮਾਮਲਾ ਸਾਹਮਣੇ ਆਇਆ। ਹਾਲਾਂਕਿ ਇਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਪੁਲਿਸ ਨੇ ਇੱਕ ਵਿਅਕਤੀ ਜਿਹੜਾ ਉਸ ਨੂੰ ਕਾਬੂ ਕੀਤਾ ਹੈ ਤੇ ਜਿਹੜੀ ਫਾਇਰਿੰਗ ਕੀਤੀ ਗਈ ਹੈ ਉਸ ਕੋਲੋਂ ਜਿਹੜਾ ਉਹ ਹਥਿਆਰ ਸੀ ਉਹ ਵੀ ਮਿਲਿਆ। ਤਾਂ ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਹੁਣ ਅਗਲੀ ਜਿਹੜੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਇਸ ਬਾਬਤ ਜਿਹੜੀ ਜਾਣਕਾਰੀ ਹੈ ਉਹ ਡੀਐਸਪੀ ਸਿਟੀ ਟੂ ਸਰਬਜੀਤ ਸਿੰਘ ਦੇ ਵੱਲੋਂ ਸਾਂਝੀ ਕੀਤੀ ਗਈ ਹੈ।
ਇਸ ਸੰਬੰਧੀ ਕੱਲ ਤੁਹਾਨੂੰ ਥ- ਥਰਮਲ ਥਾਣਾ ਵਿਖੇ ਇਤਲਾਹ ਮਿਲੀ ਸੀ। ਇੱਕ ਆਕਾਸ਼ਦੀਪ ਸਿੰਘ ਨਾਮ ਦਾ ਵਿਅਕਤੀ ਸੀਗਾ ਜਿਸ ਨੇ ਇਤਲਾਹ ਦਿੱਤੀ ਸੀ ਕਿ ਉਸ ਦੇ ਘਰ ਕੁਝ ਬੰਦਿਆਂ ਨੇ ਫਾਇਰਿੰਗ ਕਰ ਦਿੱਤੀ ਹੈ, ਜਿਸ ਤੇ ਕਾਰਵਾਈ ਕਰਦੇ ਹੋਏ ਤੁਰੰਤ ਥਾਣਾ ਥਰਮਲ ਵਿਖੇ ਮੁਕੱਦਮਾ ਦਰਜ ਕੀਤਾ ਗਿਆ। ਜਿਸ ਤਰ੍ਹਾਂ ਕੰਪਲੇਂਟ ਵੱਲੋਂ ਦੱਸਿਆ ਗਿਆ ਸੀਗਾ ਕਿ ਫਾਇਰਿੰਗ ਕਰਨ ਵਾਲੇ ਸੰਦੀਪ ਸਿੰਘ ਅਤੇ ਹਰਦੀਪ ਸਿੰਘ ਅਤੇ ਇੱਕ ਅਣਪਛਾਤਾ ਦੱਸਿਆ ਗਿਆ ਸੀਗਾ। ਅਸੀਂ ਉਹਨਾਂ ਤੇ ਬੀਐਨਐਸ ਦੀ ਧਾਰਾ ਇੱਕ ਸੌ ਨੌਂ, ਜੋ ਕਿ ਅਟੈਂਪਟ ਟੂ ਮਰਡਰ ਅਤੇ ਆਰਮਸ ਐਕਟ ਦੀਆਂ ਧਾਰਾਵਾਂ ਤਹਿਤ ਅਸੀਂ ਮੁਕੱਦਮਾ ਦਰਜ ਕਰਕੇ ਤਰੀਫ ਤਫਤੀਸ਼ ਸ਼ੁਰੂ ਕੀਤੀ ਸੀ। ਦੌਰਾਨੇ ਤਫਤੀਸ਼ ਇਹ ਚੀਜ਼ ਸਾਹਮਣੇ ਆਈ ਸੀਗੀ ਕਿ ਅ, ਜੋ ਕੰਪਲੇਨੈਂਟ ਹੈ ਤੇ ਜੋ ਅਕਿਊਜ਼ਡ ਨੇ, ਇੱਕ ਦੂਜੇ ਨੂੰ ਜਾਣਦੇ ਸੀਗੇ ਅ, ਤੇ ਇਕੱਠੇ ਉੱਠਣਾ ਬੈਠਣਾ ਵੀ ਸੀਗਾ ਤੇ ਇਹਨਾਂ ਦੀ ਕੋਈ ਕਾਮਨ ਫਰੈਂਡ ਸੀਗੀ, ਕੋਈ ਲੜਕੀ ਸੀ, ਉਸ ਨੂੰ ਲੈ ਕੇ ਇਹਨਾਂ ਦੀ ਆਪਸ ਵਿੱਚ ਕਹਾ ਸੁਣੀ ਹੋ ਗਈ ਸੀਗੀ, ਜਿਸ ਕਰਕੇ ਇਹ ਆਪਸੀ ਲੜਾਈ ਹੋਈ ਤੇ ਉੱਥੇ ਫਾਇਰਿੰਗ ਦਾ ਇਨਸੀਡੈਂਟ ਹੋਇਆ। ਤੇ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਇੱਕ ਮੰਨਾ ਰਾਜਾ ਨਾਂ ਦਾ ਵਿਅਕਤੀ ਹੈ, ਜੋ ਕਿ ਅ, ਰਾਜਸਥਾਨ 'ਚ ਆਪਣੇ ਸਟੇਟ ਦਾ ਰਹਿਣ ਵਾਲਾ ਹੈ, ਉਸ ਦੀ ਵੀ ਇਨਵੋਲਵਮੈਂਟ ਸਾਹਮਣੇ ਆਈ ਸੀ ਤੇ ਜਿਸ ਤੇ ਕਾਰਵਾਈ ਕਰਦੇ ਹੋਏ ਪੁਲਿਸ ਨੇ ਮੰਨਾ ਰਾਜਾ ਨੂੰ ਗ੍ਰਿਫਤਾਰ ਕਰ ਲਿਆ।
ਜਿਹੜੇ ਹਥਿਆਰ ਸੀ ਸਰ, ਉਹ ਲਾਇਸੈਂਸੀ ਸੀ?
ਇਸ ਸੰਬੰਧੀ ਹੁਣ ਅਸੀਂ ਮੰਨਾ ਰਾਜਾ ਨੂੰ ਗ੍ਰਿਫਤਾਰ ਕੀਤਾ ਜੀ। ਸਾਡੀ ਇਨਵੈਸਟੀਗੇਸ਼ਨ ਅੱਗੇ ਚੱਲ ਰਹੀ ਹੈ। ਡਿਊਰਿੰਗ ਇਨਵੈਸਟੀਗੇਸ਼ਨ ਜਿੱਦਾਂ ਹੀ ਕੋਈ ਵੈਪਨ ਦੀ ਰਿਕਵਰੀ ਹੁੰਦੀ ਹੈ ਜਾਂ ਹੋਰ ਹੁੰਦਾ ਹੈਗਾ, ਉਸ ਸੰਬੰਧੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ।
ਪੋਲੀਟੀਕਲ ਮਾਮਲਾ ਕੱਲ੍ਹ ਵੀ ਆਪਾਂ ਵੀ ਇਸ ਨੂੰ ਆਖਿਆ ਜਾਣਾ ਸੀ ਵੀ ਪੋਲੀਟੀਕਲ ਮਾਮਲਾ ਸੀ।
ਦੇਖੋ, ਇਸ ਸੰਬੰਧੀ ਅਸੀਂ ਸਪਸ਼ਟ ਕਰਨਾ ਚਾਹੁੰਦੇ ਹਾਂ ਮੀਡੀਆ ਰਾਹੀਂ ਕਿ ਜਿਸ ਤਰੀਕੇ ਦੀਆਂ ਕੁਝ ਅਫਵਾਹਾਂ ਚੱਲ ਰਹੀਆਂ ਸੀਗੀਆਂ ਕਿ ਵੱਖ-ਵੱਖ ਰਾਜਨੀਤਿਕ ਪਾਰਟੀਆਂ ਨਾਲ ਇਹ ਬੰਦੇ ਸੰਬੰਧਿਤ ਨੇ, ਇਸ ਇਨਸੀਡੈਂਟ ਦਾ ਕਿਸੇ ਤਰੀਕੇ ਦਾ ਕੋਈ ਵੀ ਪੋਲੀਟੀਕਲ ਕਨੈਕਸ਼ਨ ਨਹੀਂ ਹੈ। ਇਹ ਜੋ ਆਕਾਸ਼ਦੀਪ ਹੈ ਤੇ ਜੋ ਦੋਸ਼ੀ ਨੇ, ਇਹ ਦੋਸਤ ਨੇ, ਵਾਕਫ ਨੇ। ਇੱਕ ਕੋਈ ਲੜਕੀ ਸੀਗੀ, ਇਹਨਾਂ ਦੀ ਕਾਮਨ ਫਰੈਂਡ ਸੀ, ਉਸ ਨੂੰ ਲੈ ਕੇ ਕਹਾ ਸੁਣੀ ਹੁੰਦੀ ਹੈ, ਉਸ ਨਿੱਜੀ ਰੰਜਿਸ਼ ਕਰਕੇ ਇਹ ਜੋ ਲੜਾਈ ਝਗੜਾ ਹੁੰਦਾ ਤੇ ਪੋਲੀਟੀਕਲ ਕਨੈਕਸ਼ਨ ਜਾਂ ਇਸ ਤਰੀਕੇ ਦੀ ਦੂਰ ਦੂਰ ਤੱਕ ਕੋਈ ਗੱਲ ਨਹੀਂ ਹੈ। ਤੇ ਸਾਡੀ ਵੀ ਇਹੀ ਅਪੀਲ ਹੈ ਮੀਡੀਆ ਰਾਹੀਂ ਵੀ ਇਦਾਂ ਦੀਆਂ ਜੋ ਅਫਵਾਹਾਂ ਹੈ, ਉਹਨਾਂ ਤੋਂ ਗੁਰੇਜ਼ ਕੀਤਾ ਜਾਵੇ।